ਰਾ- ਰਾਤੀ ਆਟੋ ਖੋਹ ਲਿਆ, ਇਸ ਕਾਰਨ ਉਹਨੇ ਸਵੇਰੇ ਫਰਨੈਲ ਪੀ ਲਈ ਭਈਆ।
ਮੈਨੂੰ ਦੇ ਹੀ ਨਹੀਂ ਰਿਹਾ ਪੈਸੇ, ਦੇ ਹੀ ਨਹੀਂ ਰਿਹਾ ਨਾ ਮੇਰੀਆਂ ਗੱਡੀਆਂ ਮੈਨੂੰ ਦੱਸਦਾ ਪਿਆ ਕਿੱਥੇ ਹੈਗੀਆਂ।
ਉਹ ਵੀ ਉਸ ਦਿਨ ਮੈਨੂੰ ਧਮਕੀ ਦੇ ਕੇ ਗਏ ਨੇ, ਮੇਰੇ ਕੋਲ ਤੇਰੇ ਚੈੱਕ ਪਏ ਨੇ, ਤੇਰਾ ਬਿਆਨਾ ਪਿਆ ਹੋਇਆ, ਮੈਂ ਇਹ ਕਰ ਦੂੰਗਾ, ਉਹ ਕਰ ਦੂੰਗਾ। ਮੈਂ ਬਹੁਤ ਪਰੇਸ਼ਾਨ ਹੈਗੀ।
ਕਿਹਨੇ ਧਮਕੀਆਂ?
ਮੈਂ ਤਾਂ ਜੀ ਮੇਰੀ ਦੋ ਗੱਡੀਆਂ ਸਰ, ਮੇਰੀਆਂ ਕਿਸ਼ਤਾਂ ਹੈਗੀਆਂ ਗੱਡੀ ਦੇ।
ਹਾਂਜੀ ਹਾਂਜੀ।
ਮੇਰੀ ਗੱਲ ਸੁਣੋ, ਮੈਂ ਵਾਂ, ਮੇਰੀ ਦੋ ਐ- ਗੱਡੀਆਂ ਹੈ, ਬੈਟਰੀ ਰਿਕਸ਼ਾ, ਦੋ ਲੱਖ ਰੁਪਇਆ ਬੈਂਕ ਦਾ ਖੜਾ, ਦੋ ਢਾਈ ਲੱਖ ਰੁਪਇਆ।
ਹੂੰ ਹੂੰ।
ਜਦ ਮੇਰੇ ਕੋਲ ਗੱਡੀਆਂ ਨਹੀਂ ਹੈਗੀਆਂ ਤਾਂ ਮੈਂ ਕਿਸ਼ਤਾਂ ਕਿੱਥੋਂ ਭਰੂੰਗਾ?
ਮੈਂ ਉਹਨਾਂ ਦੀ ਵਾਈਫ ਬੋਲ ਰਹੀ ਹਾਂ ਭਈਆ, ਉਹਨਾਂ ਕੋਲ ਤੁਸੀਂ ਆਟੋ ਆਟੋ ਨਹੀਂ ਖੋਇਆ ਸੀਗਾ।
ਜਿਹਦੇ ਕੋਲ ਪੈਸੇ ਲੈਂਦਾ ਉਹਨੂੰ ਦਿੰਦਾ ਤਾਂ ਹੈ ਹੀ ਨਹੀਂ ਵਾਪਸ।
ਭਈਆ, ਮੇਰਾ ਆਪਰੇਸ਼ਨ ਹੋਇਆ ਸੀਗਾ ਰਸੋਲੀ ਦਾ, ਮੈਂ ਪੈਸੇ ਚੱਕੇ ਸੀਗੇ ਮੇਰੇ ਹਸਬੰਡ ਨੇ ਮੇਰੇ ਵਾਸਤੇ, ਇਸ ਕਾਰਨ ਕਿ ਨਾਮ ਆਪਾਂ ਚੀਜ਼ਾਂ ਲੈ ਕੇ ਫਾਈਨੈਂਸ ਕਰਵਾ ਕੇ ਵੇਚੀਆਂ, ਉਹ ਪੈਸਾ ਉਤਾਰਤਾ, ਕਿਹਦਾ ਕਿਹਦਾ ਦੇਣਾ ਸੀ ਉਤਾਰਤਾ। ਫੇਰ ਵੀ ਭਈਆ ਬਹੁਤ ਜ਼ਿਆਦਾ ਤੰਗ ਕਰ ਰਹੇ ਨੇ। ਅੱਜ ਅੱਠ ਦਿਨ ਹੋ ਗਏ ਅਸੀਂ ਘਰੋਂ ਬਾਹਰ ਨਿਕਲੇ।
ਵਾਪਸੀ ਕੋਈ ਨਹੀਂ ਹੈਗੀ।
ਓਕੇ।
ਇਹਨੇ ਬਥੇਰੇ ਬੰਦਿਆਂ ਦੇ ਲੋਕਾਂ ਦਾ ਪੈਸਾ ਦੇਣਾ। ਤੁਸੀਂ ਤੁਸੀਂ ਜੱਸੀਆ ਰੋਡ ਤੋਂ ਚਾਲੂ ਹੋ ਜਾਓ, ਭੱਟੀਆਂ ਤੋਂ ਚਾਲੂ ਹੋ ਜਾਓ,
ਓਕੇ।
ਜਿੰਨੀਆਂ ਇਲੈਕਟ੍ਰੋਨਿਕ ਦੁਕਾਨਾਂ ਸਭ ਤੇ ਗੇੜੇ ਮਾਰ ਮਾਰ ਕੇ ਸਮਾਨ ਚੱਕਣ ਜਾਂਦਾ ਵਾ।
ਅੱਛਾ।
ਕੋਈ ਲੁਧਿਆਣੇ ਦੀ ਏਦਾਂ ਦੀ ਕੋਈ ਦੁਕਾਨ ਨਹੀਂ ਹੋਣੀ ਜਿੱਥੇ ਇਹਨਾਂ ਦੀ ਮਾਂ ਵੀ ਨਾਲ ਮਿਲੀ ਹੋਈ ਹੈ।
ਭਈਆ, ਮੈਨੂੰ ਬਹੁਤ ਜ਼ਿਆਦਾ ਧਮਕੀਆਂ ਦਿੰਦੇ ਨੇ ਕਿ ਅਸੀਂ ਇੱਧਰ ਜਾਵਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ। ਭਈਆ, ਅਸੀਂ ਆਹ ਨਹੀਂ ਕਹਿ ਰਹੇ ਕਿ ਅਸੀਂ ਕਰਜ਼ਾ ਦੇਣਾ ਨਹੀਂ, ਅਸੀਂ ਕਰਜ਼ਾ ਦੇਣਾ ਹੈ, ਆਪਾਂ ਹੱਥ ਜੋੜ ਕੇ ਕਰਜ਼ਾ ਦੇਣਾ। ਤਿੰਨ ਸੌ ਰੁਪਏ ਡੇਲੀ ਦਾ ਰੋਜ਼ ਦਾ ਕਿਰਾਇਆ, ਚੌਵੀ ਹਜ਼ਾਰ ਰੁਪਏ ਮਹੀਨਾ ਅਸੀਂ ਵਿਆਜ ਦੇ ਰਹੇ ਹਾਂ। ਘਰ ਸਾਡੀ ਰੋਟੀ ਨਹੀਂ ਚੱਲ ਰਹੀ, ਬਾਹਰ ਕੰਮ ਕਰਨ ਜਾਂਦੇ ਨੇ, ਚੀਜ਼ਾਂ ਖੋਹ ਲੈਂਦੇ ਨੇ।
ਪੰਜਾਬ ਦੇ Ludhiana ਦੇ Kakowal ਏਰੀਆ ਦੇ ਵਿੱਚੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਵਿਅਕਤੀ ਨੇ ਤੰਗ ਪਰੇਸ਼ਾਨ ਹੋ ਕੇ ਆ, ਅ, ਆਪਣੀ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ, ਫਰਨੈਲ ਪੀਤੀ ਹੈ ਤੇ ਅ, ਜ ਅ, ਫਰਨੈਲ ਪੀਣ ਦਾ ਕਾਰਨ ਤੁਹਾਨੂੰ ਦੱਸ ਦਿੰਦੇ ਹਾਂ। ਉਸਦੇ ਧਰਮ ਪਤਨੀ ਵੱਲੋਂ ਕਿਹਾ ਗਿਆ ਕਿ ਅਸੀਂ ਜੇ ਅ, ਮੇਰੇ ਪਤੀ ਨੇ ਮੇਰੇ ਇਲਾਜ ਦੇ ਲਈ ਕੁਝ ਪੈਸੇ ਅ, ਉਧਾਰੇ ਮੰਗੇ ਸੀਗੇ ਤੇ ਉਸ ਤੋਂ ਬਾਅਦ ਉਧਾਰ ਵਾਲਿਆਂ ਦੇ ਜਦੋਂ ਪੈਸੇ ਚੁਕਾ ਲਗਾਤਾਰ ਚੁਕਾਉਂਦੇ ਚੁਕਾ ਰਹੇ ਸੀਗੇ ਤੇ ਉਧਾਰ ਵਾਲਿਆਂ ਦੇ ਵੱਲੋਂ ਮੇਰੇ ਪਤੀ ਦਾ ਜਾਂ ਅ, ਖੋ- ਅ, ਆਟੋ ਜਿਹੜੇ ਕੀ ਹੈ ਖੋਇਆ ਗਿਆ ਵਾ। ਪੂਰਾ ਮਾਮਲਾ ਜਾਣ ਲੈਂਦੇ ਹਾਂ, ਮਾਮਲਾ ਹੈ ਕੀ ਆਖਰ ਦੇ ਵਿੱਚ।
ਅਸੀਂ ਨਾ ਕੰਮ ਤੇ ਜਾ ਰਹੇ ਸੀ, ਇਹ ਰਸਤੇ 'ਚ ਗਿਆ ਕਿ ਸੌਦਾ ਲੈਣ, ਇਹ ਪਿੱਛੇ ਸੇ ਮੇਰੇ ਨਾਲ ਹੀ ਹੈ, ਮੇਰੀ ਭੈਣ ਦਾ ਮੁੰਡਾ ਹੀ ਹੈ। ਤੇ ਨਿਕਲੇ ਨੇ ਤੇ ਇਹਨਾਂ ਨੇ ਫਰੈਨ ਲਿੱਤੀ ਪੀਤੀ, ਇਹ ਚੀਕਾਂ ਮਾਰਦੀ ਗਈ, ਮੈਂ ਕਰਜ਼ਾ ਲਾ ਦੇਵਾਂਗੀ, ਲਾ ਦੇਵਾਂਗੀ, ਉਹਨੇ ਪੀ ਲਿੱਤੀ।
ਅੱਛਾ।
ਤਾਂ ਤੱਕ ਇਹਨਾਂ ਨੂੰ ਆਟੋ ਵਾਲਾ ਇੱਥੇ ਲੈ ਕੇ ਆਇਆ।
ਭਈਆ, ਮੈਨੂੰ ਰਿੰਕੂ ਵੀ ਬਹੁਤ ਜ਼ਿਆਦਾ ਧਮਕੀਆਂ ਦੇ ਰਿਹਾ। ਰਿੰਕੂ ਰਿੰਕੂ ਆਟੋ ਵਾਲਾ ਵਾ।
ਕੌਣ ਆ ਰਿੰਕੂ? ਅੱਛਾ।
ਆਟੋ ਵਾਲੇ ਨੂੰ ਮੈਂ ਕਿਹਾ, ਮੈਂ ਕਿਹਾ ਭਈਆ ਤੁਹਾਡੇ ਤੁਹਾਨੂੰ ਵਿਆ- ਉਹ ਮਿਲ ਰਹੀ ਹੈ ਨਾ ਕਿਸ਼ਤਾਂ, ਤੁਹਾਨੂੰ ਰੋਜ਼ ਦੀ ਅਠਾਰਾਂ ਹਜ਼ਾਰ ਰੁਪਏ ਮਹੀਨਾ ਮਿਲ ਰਿਹਾ ਦੋ ਗੱਡੀਆਂ ਦਾ ਰੈਂਟ। ਫੇਰ ਵੀ ਕਹਿੰਦਾ ਮੈਂ ਥਾਣੇ ਜਾਵਾਂਗਾ, ਮੈਂ ਇਹ ਕਰ ਲਾਂਗਾ, ਕਿੱਥੇ ਮਰਜ਼ੀ ਭੱਜ ਲਓ, ਮੈਂ ਤੁਹਾਨੂੰ ਪਕੜ ਲਾਂਗਾ। ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਿਹਾ, ਬਹੁਤ ਜ਼ਿਆਦਾ ਮੈਨੂੰ ਪਰੇਸ਼ਾਨ ਕਰਦੇ ਪਏ ਨੇ। ਰਿੰਕੂ ਹੈਗਾ ਵਾ ਬੰਦੇ ਦਾ ਨਾਂ।
ਹਾਂ, ਮੈਨੂੰ ਬਹੁਤ ਜ਼ਿਆਦਾ ਡਰ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਤੰਗ ਕਰਦੇ ਪਏ ਨੇ ਵੀਰੇ। ਮੈਨੂੰ ਬਹੁਤ ਜ਼ਿਆਦਾ ਡਰ ਹੈ। ਮੇਰਾ ਕੱਲ੍ਹ ਤੋਂ ਹਸਬੈਂਡ ਨੂੰ ਕੁਝ ਵੀ ਹੁੰਦਾ ਹੈ ਤੇ ਆ ਜ਼ਿੰਮੇਵਾਰ ਨੇ।
ਤੇ ਇੱਕੋ ਦੂਜੇ ਦਾ ਮੈਂ
ਇੱਕ ਬੰਦੇ ਕੋਲ ਮ- ਮੱਖਣ ਭਾਜੀ ਕੋਲ ਹੈਗਾ ਮੇਰਾ ਆਟੋ, ਈ ਰਿਕਸ਼ਾ ਹੈਗਾ, ਉੱਥੇ ਆਪਾਂ ਸਾਈਨ ਕੀਤੇ ਹੋਏ ਨੇ, ਠੀਕ ਹੈ। ਆਪਾਂ ਮਕਾਨ ਵੇਚਿਆ ਸੀ ਪਹਿਲੇ, ਕਿਹੜਾ ਸੇਲ ਕੀਤਾ ਸੀ, ਚਾਰ ਲੱਖ ਰੁਪਏ ਮੈਂ ਉਤਾਰਿਆ ਸੀਗਾ। ਚਾਰ ਲੱਖ ਰੁਪਏ ਉਤਾਰਨ ਤੋਂ ਬਾਅਦ ਉਹਨਾਂ ਨੇ ਮੇਰੇ ਬਿਆਨਾ ਲਿਖਿਆ ਹੋਇਆ ਹੱਥ ਦਾ, ਕਿਹੜੇ ਸਾਈਨ ਕਰਵਾਉਂਦੇ ਨੇ, ਉਹ ਵੀ ਉਸ ਦਿਨ ਮੈਨੂੰ ਧਮਕੀ ਦੇ ਕੇ ਗਏ ਨੇ, ਮੇਰੇ ਕੋਲ ਤੇਰੇ ਚੈੱਕ ਪਏ ਨੇ, ਤੇਰਾ ਬਿਆਨਾ ਪਿਆ ਹੋਇਆ, ਮੈਂ ਇਹ ਕਰ ਦੂੰਗਾ, ਉਹ ਕਰ ਦੂੰਗਾ। ਮੈਂ ਬਹੁਤ ਪਰੇਸ਼ਾਨ ਹੈਗੀ ਮੈਂ।
ਚਾਲੀ ਪਰਸੈਂਟ।
ਬਿਲਕੁਲ, ਇਹ ਤਸਵੀਰਾਂ ਦੇਖ ਸਕਦੇ ਹੋ ਕਿ ਜਿੱਥੇ ਕਿ ਇੱਕ ਵਿਅਕਤੀ ਨੇ ਸਵੇਰੇ ਅ, ਸਾਢੇ ਗਿਆਰਾਂ ਤੋਂ ਸਾਢੇ ਗਿਆਰਾਂ ਵਜੇ ਅ, ਤੰਗ ਪਰੇਸ਼ਾਨ ਹੋ ਕੇ ਫਰਨੈਲ ਪੀ ਲਈ। ਹਾਲਾਂਕਿ ਉਸ ਦੀ ਅ, ਧਰਮ ਪਤਨੀ ਦਾ ਕਹਿਣਾ ਹੈ ਕਿ ਮੈਂ ਅ, ਸਾਰਿਆਂ ਨੂੰ ਬੇਨਤੀ ਵੀ ਕੀਤੀ ਸੀ ਕਿ ਅਸੀਂ ਤੁਹਾਡਾ ਪੈਸੇ ਨਹੀਂ ਰੱਖਾਂਗੇ, ਪਰ ਤੁਹਾਡੇ ਪੈਸੇ ਅਸੀਂ ਹੌਲੀ ਹੌਲੀ ਜਿਹੜੇ ਕਿ ਉਤਾਰਾਂਗੇ, ਪਰ ਅ, ਇੱਕ ਵਿਅਕਤੀ ਦੇ ਵੱਲੋਂ ਉਸਦਾ ਆਟੋ ਖੋਇਆ ਜਾਂਦਾ, ਉਸ ਦੇ ਨਾਲ ਕਾਫੀ ਲੜਾਈ ਝਗੜਾ ਵਗੈਰਾ ਵੀ ਕੀਤਾ ਜਾਂਦਾ ਤੇ ਉਹ ਵਿਅਕਤੀ ਜਿਹੜੇ ਕਿ ਤੰਗ ਪਰੇਸ਼ਾਨ ਹੋ ਕੇ ਉਸਨੇ ਉਸਨੇ ਇੱਕ ਖੌਫਨਾਕ ਕਦਮ ਚੱਕਦਾ ਤੇ ਉਸ ਫਰਨੈਲ ਜਿਹੜੀ ਕੀ ਆ ਪੀ ਲੈਂਦਾ ਵਾ। ਹਾਲਾਂਕਿ ਉਸ ਵਿਅਕਤੀ ਨੂੰ ਬੱਬੂ ਨਾਂ ਦਾ ਉਸਦੀ ਪਹਿਚਾਣ ਹੈ ਤੇ ਅ, Kakowal Road ਵੱਲ ਰਹਿੰਦਾ ਵਾ, ਕਿਰਾਏ ਤੇ ਰਹਿੰਦਾ ਵਾ ਤੇ ਹੁਣ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਵਾ ਤੇ ਡਾਕਟਰਾਂ ਵੱਲੋਂ ਸੀਰੀਅਸ ਕ੍ਰਿਟੀਕਲ ਕੰਡੀਸ਼ਨ ਜਿਹੜੀ ਕਿ ਦੱਸੀ ਜਾ ਰਹੀ ਤੇ ਉਹਨੂੰ ਉਸ ਨੂੰ ਪੀਜੀਆਈ ਰੈਫਰ ਜਿਹੜੀ ਕਿ ਹੈ ਕੀਤਾ ਗਿਆ ਵਾ। ਡਾਕਟਰਾਂ ਦੇ ਵੱਲੋਂ ਕਾਫੀ ਅ, ਗੰਭੀਰ ਕੋਸ਼ਿਸ਼ ਕੀਤਾ ਗਿਆ ਵਾ ਤੇ ਉਹਨੂੰ ਪੀਜੀਆਈ ਰੈਫਰ ਕੀਤਾ ਜਾ ਰਿਹਾ ਵਾ। ਹੁਣ ਦੇਖਣਾ ਹੋਏਗਾ ਕਿ ਪੁਲਿਸ ਪ੍ਰਸ਼ਾਸਨ ਇਹਨਾਂ ਦੀ ਅ, ਕਿੰਨੀ ਕੁ ਸਹਾਇਤਾ ਕਰਦੀ ਹੈ, ਕੀ ਇਹਨਾਂ ਨੂੰ ਇਨਸਾਫ ਦਿਵਾਉਂਦੀ ਹੈ ਇਸ ਪਰਿਵਾਰ ਨੂੰ, ਇਹ ਆਉਣ ਵਾਲੇ ਸਮੇਂ ਜ਼ਰੂਰ ਦੇਖਣਾ ਹੋਏਗਾ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦੇ ਨਾਲ ਹਿਊਮਨ ਰਿਪੋਰਟ। ਧੰਨਵਾਦ।
ਮੈਂ ਕਿਹਾ ਭਈਆ, ਉਹਨਾਂ ਨੇ ਫਰਨੈਲ ਪੀ ਲਈ ਰਾਤੀ, ਤੁਸੀਂ ਉਹਦੀ ਗੱਡੀ ਨਹੀਂ ਖੋਈ ਹੈਗੀ? ਹਾਂਜੀ ਭਈਆ, ਐਕਟਿਵਾ ਵਾਲੇ ਬੋਲ ਰਹੇ ਨੇ, ਤੁਸੀਂ ਰਾਤੀ ਉਹਦੀ ਗੱਡੀ ਖੋਈ। ਹੈਲੋ ਭਈਆ, ਐ- ਮੈਂ ਉਹਨਾਂ ਦੀ ਵਾਈਫ ਬੋਲ ਰਹੀ ਹਾਂ ਭਈਆ। ਉਹਨਾਂ ਕੋਲ ਤੁਸੀਂ ਆਟੋ ਆਟੋ ਨਹੀਂ ਖੋਇਆ ਸੀਗਾ? ਰਾ- ਰਾਤੀ ਆਟੋ ਖੋ ਲਿਆ, ਇਸ ਕਾਰਨ ਉਹਨੇ ਸਵੇਰੇ ਫਰਨੈਲ ਪੀ ਲਈ ਭਈਆ। ਹੈਲੋ, ਸੁਣ ਹੀ ਨਹੀਂ ਰਹੇ।
ਕੀ ਹੋਇਆ ਕੀ ਸੀਗਾ ਮੈਮ?
ਭਈਆ ਫਰ ਭਈਆ, ਰਾਤੀ ਆ ਗੱਡੀ ਚਲਾ ਰਹੇ ਸੀ ਆਟੋ।
ਹਾਂਜੀ। ਕੀ ਨਾਮ ਹੈ?
ਬੱਬੂ ਮੁੰਡੇ ਦਾ ਨਾਮ।
ਕੀ ਨਾਮ ਬੱਬੂ ਕੋ ਤੁਹਾਡਾ ਕੀ ਲੱਗਦਾ ਬੱਬੂ?
ਮੇਰੇ ਹਸਬੰਡ ਲੱਗਦੇ ਨੇ।
ਉਹਨਾਂ ਕੀ ਹੋਇਆ, ਪੂਰਾ ਮਾਮਲਾ ਕੀ ਹੋਇਆ?
ਗੱਡੀ ਚਲਾਣ ਗਏ ਸੀਗੇ ਤੇ ਰਸਤੇ ਤੇ ਉਹਨਾਂ ਨੇ ਨਾ ਐਕਟਿਵਾ ਵਾਲੇ ਨੇ ਗੱਡੀ ਇਹਦੀ ਖੋਹ ਲਈ। ਗੱਡੀ ਖੋਹ ਲਈ, ਆਪਾਂ ਲੈਣ ਗਏ ਤੇ ਉਹ ਕਹਿੰਦੇ ਕਿ ਅਸੀਂ ਥਾਣੇ ਚੱਲੇ ਆ। ਤੇ ਆਪਾਂ ਨਾ ਕਰਜ਼ਾ ਚੱਕਿਆ ਹੋਇਆ ਸੀ ਥੋੜਾ, ਡੇਢ ਲੱਖ ਰੁਪਏ ਕਰਜ਼ਾ ਚੱਕਿਆ ਸੀ। ਆਪਾਂ ਚੀਜ਼ਾਂ ਚੂਜ਼ਾਂ ਵੇਚ ਕੇ ਕਰਜ਼ਾ ਉਤਾਰਿਆ। ਕਿਤੇ ਕਿਤੇ ਕੋਲ ਚੀਜ਼ਾਂ ਵੀ ਵੇਚੀਆਂ ਨੇ, ਉਹ ਵੀ ਕਹਿੰਦੇ ਕਿ ਤੁਸੀਂ ਨਕਲੀ ਮਾਲ ਦੇ ਗਏ ਹੋ ਤੇ ਆਪਾਂ ਥਾਣੇ ਜਾ ਰਹੇ ਹਾਂ। ਕਿਹਦੀਆਂ ਗੱਡੀਆਂ ਸੀ, ਉਹਦੀਆਂ ਗੱਡੀਆਂ ਖੋਈਆਂ ਗਈਆਂ, ਉਹ ਵੀ ਥਾਣੇ ਸਵੇਲ ਦੇ ਗਏ ਹੋਏ ਨੇ। ਆ ਦੁੱਧ ਲੈਣ ਗਏ ਸੀ, ਰਸਤੇ ਤੇ ਇਹਨਾਂ ਨੇ ਫਰਨੈਲ ਪੀ ਲਈ।
ਭਈਆ ਮੈਨੂੰ ਬਹੁਤ ਜ਼ਿਆਦਾ ਧਮਕੀਆਂ ਦਿੰਦੇ ਨੇ ਕਿ ਅਸੀਂ ਇੱਧਰ ਜਾਵਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ।
ਹੂੰ
ਭਈਆ ਅਸੀਂ ਆਹ ਨਹੀਂ ਕਹਿ ਰਹੇ ਕਿ ਅਸੀਂ ਕਰਜ਼ਾ ਦੇਣਾ ਨਹੀਂ, ਅਸੀਂ ਕਰਜ਼ਾ ਦੇਣਾ ਹੈ। ਆਪਾਂ ਹੱਥ ਜੋੜ ਕੇ ਕਰਜ਼ਾ ਦੇਣਾ। ਤਿੰਨ ਸੌ ਰੁਪਏ ਡੇਲੀ ਦਾ ਰੋਜ਼ ਦਾ ਕਿਰਾਇਆ, ਚੌਵੀ ਹਜ਼ਾਰ ਰੁਪਏ ਮਹੀਨਾ ਅਸੀਂ ਵਿਆਜ ਦੇ ਰਹੇ ਹਾਂ। ਘਰ ਸਾਡੀ ਰੋਟੀ ਨਹੀਂ ਚੱਲ ਰਹੀ, ਬਾਹਰ ਕੰਮ ਕਰਨ ਜਾਂਦੇ ਨੇ, ਚੀਜ਼ਾਂ ਖੋਹ ਲੈਂਦੇ ਨੇ, ਬੜਾ ਤੰਗ ਕਰਦੇ ਪਏ ਨੇ ਭਈਆ।
ਅੱਛਾ,
ਇਸ ਕਾਰਨ ਉਹਨਾਂ ਨੇ ਆਪਣ ਆਪ
ਨਹੀਂ, ਪੈਸੇ ਪੈਸੇ ਅ, ਕੀ ਕਰਨ ਲਈ ਚੱਕੇ ਸੀਗੇ?
ਭਈਆ ਮੇਰਾ ਆਪਰੇਸ਼ਨ ਹੋਇਆ ਸੀਗਾ ਰਸੋਲੀ ਦਾ, ਮੈਂ ਪੈਸੇ ਚੱਕੇ ਸੀਗੇ ਮੇਰੇ ਹਸਬੈਂਡ ਨੇ ਮੇਰੇ ਵਾਸਤੇ।
ਆਪਰੇਸ਼ਨ ਹੋਇਆ ਸੀ।
ਇਸ ਕਾਰਨ ਕਿ ਨਾਮ ਆਪਾਂ ਚੀਜ਼ਾਂ ਲੈ ਕੇ ਫਾਈਨੈਂਸ ਕਰਵਾ ਕੇ ਵੇਚੀਆਂ, ਉਹ ਪੈਸਾ ਉਤਾਰਤਾ, ਕਿਹਦਾ ਕਿਹਦਾ ਦੇਣਾ ਸੀ ਉਤਾਰਤਾ।
ਹੂੰ
ਫਿਰ ਵੀ ਭਈਆ ਬਹੁਤ ਜ਼ਿਆਦਾ ਤੰਗ ਕਰ ਰਹੇ ਨੇ। ਅੱਜ ਅੱਠ ਦਿਨ ਹੋ ਗਏ ਅਸੀਂ ਘਰੋਂ ਬਾਹਰ ਨਿਕਲੇ ਹੋਏ ਹਾਂ।
ਹੂੰ ਅੱਛਾ, ਕਿੰਨੇ ਕੁ ਪੈਸੇ ਅ, ਤੁਸੀਂ ਉਤਾਰ ਦਿੱਤੇ ਹੁਣ ਤੱਕ?
ਹੁਣ ਤੱਕ ਆਪਾਂ ਕੀ ਨਾਮ ਥੋੜ੍ਹੇ ਪੈਸੇ, ਇੰਨਾ ਨਹੀਂ ਪਤਾ ਹਿਸਾਬ, ਮੇਰੇ ਸਾਡੇ ਹਸਬੈਂਡ ਨੂੰ ਹੀ ਪਤਾ ਗਿਆ।
ਨਹੀਂ, ਫੇਰ ਵੀ ਤੁਹਾਨੂੰ ਪਤਾ।
ਫਿਰ ਵੀ ਸਾਨੂੰ ਧਮਕੀਆਂ ਦੇ ਰਹੇ ਨੇ। ਚੌਵੀ ਹਜ਼ਾਰ ਰੁਪਏ ਮਹੀਨਾ ਵਿਆਜ ਆ ਰਹੀ ਹੈ, ਕਿਰਾਇਆ ਰੈਂਟ ਦਾ ਡੇਲੀ ਦੇ ਰਿਹਾ, ਕਿਰਾਏ 'ਤੇ ਰਹਿੰਦੇ ਹਾਂ।
ਹੂੰ
ਮੇਰੀ ਭੈਣ ਹੈਂਡੀਕੈਪ ਹੈਗੀ ਹੈ, ਮੰਮੀ ਮੇਰੀ ਵਿਧਵਾ ਹੈਗੇ ਨੇ, ਮੇਰੇ ਭੈਣ ਭਰਾ ਕੋਈ ਨਹੀਂ ਹੈਗਾ, ਮੈਂ ਇਕੱਲੀ ਇਕੱਲੀ ਹੈਗੀ ਹਾਂ।
ਹੂੰ ਹੂੰ ਹੂੰ
ਆਪਾਂ ਵੇਚ ਕੇ ਵੀ ਘਰ ਸਭ ਕੁਛ ਵੇਚ ਕੇ ਵੀ ਉਤਾਰਤਾ, ਫਿਰ ਵੀ ਨਹੀਂ ਅੱਜ ਸੁਣਦੇ ਪਏ।
ਹੂੰ
ਫੋਨ ਸਵੇਰੇ ਫੋਨ ਆਇਆ, ਕਹਿੰਦਾ ਤੁਹਾਨੂੰ ਚੁਕਵਾ ਦੇਣਾ, ਤੁਹਾਨੂੰ ਇਹ ਕਰ ਦੇਣਾ, ਉਹ ਕਰ ਦੇਣਾ।
ਹੂੰ
ਇਹਨਾਂ ਨੇ ਮੇਰੀ ਗੱਲ ਸੁਣੀ, ਬਾਹਰ ਜਾ ਕੇ ਇਹਨਾਂ ਨੇ ਫਰਨੈਲ ਪੀ ਲਈ ਭਈਆ।
ਹੂੰ
ਇਸ ਕਾਰਨ ਬਹੁਤ ਦੁਖੀ ਹਾਂ। ਆਪਾਂ ਕਹਿ ਰਹੇ ਆਪਾਂ ਕਰਜ਼ਾ ਦੇਣਾ, ਆਪਾਂ ਨਹੀਂ ਕਹਿ ਰਹੇ ਨਹੀਂ ਦੇਣਾ, ਪਰ ਇੰਨਾ ਦੁਖੀ ਨਾ ਕਰਨਾ ਬੰਦੇ ਨੂੰ, ਬਹੁਤ ਜ਼ਿਆਦਾ ਦੁਖੀ ਕਰ ਰਹੇ ਨੇ।
ਹੂੰ ਹੂੰ
ਕਿੰਨਾ ਕੋ ਚੀਜ਼ਾਂ ਵੇਚੀਆਂ ਵੀ ਹੈ, ਉਹ ਵੀ ਕਹਿੰਦਾ ਕਿ ਮੈਂ ਥਾਣੇ ਜਾਊਂਗਾ, ਮੈਂ ਜੇਲ੍ਹ ਕਰਾਊਂਗਾ, ਇਹ ਕਰਵਾਊਂਗਾ।
ਚੀਜ਼ਾਂ ਕਿਹੜੀ ਕਿਹੜੀ ਵੇਚੇ ਤੁਸੀਂ?
ਆਪਾਂ ਇਨਵੇਟਰ ਬੈਟਰਾ ਵੇਚਿਆ।
ਅੱਛਾ, ਕਿੰਨੇ ਕਿੰਨੇ ਅ, ਉਹ ਕਿੰਨੇ ਦੇਣੇ ਸੀ ਤੁਸੀਂ ਪੈਸੇ?
ਕਿ ਕਿੰਨਾ ਦੇ ਦੇਣੇ ਸੀ ਪੈਸੇ, ਉਹਨਾਂ ਨੇ ਕਿਹਾ ਸਾਨੂੰ ਚੀਜ਼ਾਂ ਵੇਚ ਕੇ ਤੁਸੀਂ ਸਾਨੂੰ ਪੈਸੇ ਦੇ ਦਿਓ।
ਤੇ ਉਸ ਤੋਂ ਬਾਅਦ ਪੈਸੇ, ਉਸ ਤੋਂ ਬਾਅਦ ਹਿਸਾਬ ਖਤਮ ਹੋ ਗਿਆ?
ਆਪਾਂ ਪੈਸੇ ਦੇਤੇ ਨੇ, ਹਿਸਾਬ ਸਾਡਾ ਖਤਮ ਹੋ ਗਿਆ। ਫਿਰ ਵੀ ਇਹਨਾਂ ਨੇ ਗੱਡੀਆਂ ਕਿਹੜੇ ਥੋੜ੍ਹਾ ਬਹੁਤਾ ਰਹਿੰਦਾ ਸੀ, ਉਹਨਾਂ ਨੇ ਗੱਡੀਆਂ ਖੋਹ ਲਈਆਂ।
ਕੌਣ ਹੈ ਉਹ ਬੰਦੇ?
ਉਹ ਬੰਦੇ ਤੇ ਮੇਰੇ ਹਸਬੈਂਡ ਨੂੰ ਨਾਮ ਪਤਾ ਉਹਨਾਂ ਦੇ।
ਤੇ ਹੁਣ ਤੁਹਾਨੂੰ ਕਿਹਦੇ ਫੋਨ ਆ ਰਹੇ ਸੀਗੇ?
ਆ ਮੈਨੂੰ ਐਕਟਿਵਾ ਵਾਲੇ ਦਾ ਫੋਨ ਆ ਰਿਹਾ ਸੀਗਾ। ਮੈਂ ਰਾਤੀ ਉਹਨਾਂ ਕੋਲ ਰਿਕੁਐਸਟ ਪਾਉਣ ਗਈ ਕਿ ਸਾਡੀ ਕਿਰਾਏ 'ਤੇ ਗੱਡੀ ਹੈਗੀ ਆ, ਸਾਨੂੰ ਵਾਪਸ ਦਿੱਤੀ ਜਾਵੇ।
ਹਾਂ। ਹੂੰ ਹੂੰ
ਉਹ ਕਹਿੰਦੇ ਨਹੀਂ, ਸਾਡੀ ਐਕਟਿਵਾ ਦੇ ਦਿਓ। ਹੁਣ ਭਈਆ ਕਿਹਦੀ ਕਿਹਦੇ ਕੋਲ ਅਸੀਂ ਐਕਟਿਵਾ ਲਿੱਤੀ ਸੀ ਨਾ, ਕਿਹਦੇ ਪੈਸੇ ਦੇਣੇ ਸੀ, ਉਹ ਤੇ ਐਕਟਿਵਾ ਲੈ ਗਿਆ ਖੋ ਕੇ।
ਹੂੰ ਹੂੰ
ਹੁਣ ਅਸੀਂ ਐਕਟਿਵਾ ਕਿੱਥੋਂ ਲਏ? ਉਹਨੇ ਸਾਡਾ ਆਟੋ ਵੀ ਰੋਕ ਲਿਆ, ਆਟੋ ਵੀ ਨਹੀਂ ਦੇ ਰਹੇ।
ਹੂੰ
ਘਰ ਅਸੀਂ ਭੁੱਖੇ ਮਰਦੇ ਪਏ ਹਾਂ।
ਹੂੰ ਇਹ ਫਰਨੈਲ ਅ, ਜਿਹੜਾ ਬੱਬੂ ਹੈ, ਕਿੰਨੇ ਵੀ ਪੀਤੀ ਫਰਨੈਲ ਇਹਨੇ?
ਹਾਂਜੀ, ਫਰਨੈਲ ਟਾਈਮ ਨਹੀਂ ਪਤਾ ਸੀ, ਸਵੇਰੇ ਗਏ ਸੀਗੇ ਦੁੱਧ ਲੈਣ, ਉਸ ਟਾਈਮ ਪੀਤੇ ਨੇ, ਗਿਆਰਾਂ ਗਿਆਰਾਂ ਕੁ ਵਜੇ ਸੀ, ਦਸ ਗਿਆਰਾਂ ਵਜੇ ਪੀਤੀ।
ਗਿਆਰਾਂ ਕੁ ਵਜੇ। ਬੱਬੂ ਕੰਮ ਕੀ ਕਰਦਾ?
ਆਟੋ ਚਲਾਉਂਦਾ ਈ ਰਿਕਸ਼ਾ।
ਈ ਰਿਕਸ਼ਾ ਚਲਾਉਂਦਾ ਅਕਸਰ ਹੀ ਇਹ ਅ, ਪਹਿਲਾਂ ਵੀ ਹੋਰ ਕੋਈ ਕੋਈ ਹੋਰ ਕੰਮ ਕਰਦੀ ਹੈ, ਈ ਰਿਕਸ਼ਾ ਚਲਾਉਂਦਾ ਹੈ?
ਹਾਂਜੀ, ਈ ਰਿਕਸ਼ਾ ਚਲਾਉਂਦਾ ਸੀ ਵੀਰੇ।
ਈ ਘਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਮੇਰੀ ਮੰਮੀ ਹੈਗੀ ਆ, ਮੇਰੀ ਭੈਣ ਹੈਂਡੀਕੈਪ ਹੈਗੀ ਆ ਤੇ ਇੱਕ ਬੇਟਾ ਹੈਗਾ।
ਹੂੰ ਰਹਿਣ ਵਾਲੇ ਕਿੱਥੇ ਦੇ ਹੋ?
ਆਪਾਂ ਰਹਿਣ ਵਾਲੇ ਛੋਣੀ ਮਹੱਲੇ ਦੇ ਆ, ਸੱਸ ਸਹੁਰੇ ਛੋਣੀ ਮਹੱਲੇ ਦੇ ਆ, ਮੇਰੇ ਮਤਲਬ ਫਾਦਰ ਨਹੀਂ ਹੈਗੇ।
ਤੁਸੀਂ ਕਿੱਥੇ ਰਹਿੰਦੇ ਹੋ? ਤੁਸੀਂ ਇੱਧਰ ਬੋਲੋ।
ਆਪਾਂ ਰਹਿੰਦੇ ਹਾਂ ਕੀ ਨਾਮ Kakowal Road ਰਹਿੰਦੇ ਹਾਂ, ਮੋਣੀ ਦੀ ਕੋਠੀ ਦੇ ਕੋਲ ਰਹਿੰਦੇ ਕਿਰਾਏ 'ਤੇ।
Kakowal Road, ਠੀਕ ਹੈ। ਤੇ ਕਿੰਨੇ ਕੁ ਪੈਸੇ ਹੋਈ ਹੋਈ ਹੋਰ ਦੇਣੇ ਆ ਲੋਕਾਂ ਦੇ?
ਹਾਂਜੀ, ਅਸੀਂ ਹਲੇ ਕੀ ਨਾਮ ਕਿੰਨਾ ਨੇ ਗੱਡੀਆਂ ਲਿੱਤੀਆਂ, ਉਹਨਾਂ ਦਾ ਚਾਲੀ ਹਜ਼ਾਰ ਰੁਪਏ ਦੇਣਾ ਵਾ। ਉਹ ਕਹਿੰਦੇ ਚਾਲੀ ਹਜ਼ਾਰ ਦਓਗੇ, ਉਹਦਾ ਚਾਲੀ ਹਜ਼ਾਰ ਰੁਪਏ ਦਾ ਵਿਆਜ ਵੀ ਪੈਣਾ ਚੌਵੀ ਹਜ਼ਾਰ ਰੁਪਏ ਮਹੀਨਾ।
ਹੂੰ ਹੂੰ
ਚੌਵੀ ਹਜ਼ਾਰ ਅਸੀਂ ਉਹਨੂੰ ਦੇ ਰਹੇ ਹਾਂ, ਅਠਾਰਾਂ ਹਜ਼ਾਰ ਰੁਪਏ ਮਹੀਨਾ ਅਸੀਂ ਰੈਂਟ ਵਾਲਿਆਂ ਨੂੰ ਦੇ ਰਹੇ, ਕਿੰਨਾ ਦੀ ਗੱਡੀਆਂ ਅਸੀਂ ਚਲਾ ਰਹੇ ਹਾਂ।
ਹੌਲੀ ਹੌਲੀ ਚੁਕਾ ਰਹੇ ਹੋ?
ਥੋੜ੍ਹੇ ਥੋੜ੍ਹੇ ਕਿਹੜੇ ਰੈਂਟ ਵਾਲੇ ਆ, ਉਹਨਾਂ ਨੂੰ ਡੇਲੀ ਦੇ ਰਹੇ ਹੈਗੇ ਆ। ਮੇਨ ਵਿਆਜ ਵਿਆਜ ਹੈਗਾ, ਮੂਲ ਨਹੀਂ ਉਤਰ ਰਿਹਾ ਪਿਆ।
ਠੀਕ ਹੈ,
ਇਸ ਕਾਰਨ ਬਹੁਤ ਦਿੱਕਤ ਹੋਈ ਪਈ ਹੈ।
ਠੀਕ ਹੈ।
ਮੇਰੀ ਆਹ ਮਦਦ ਕੀਤੀ ਜਾਵੇ ਕਿ ਕਿਹੜੇ ਲੇਵਣਦਾਰ ਆ, ਕਿਹੜੇ ਧਮਕੀ ਦਿੰਦੇ ਨੇ। ਕੱਲ੍ਹ ਤੋਂ ਰੋਡ 'ਤੇ ਗੱਡੀ ਚਲਾਉਂਦਾ, ਸਪੋਜ਼ ਕਰੋ ਚਲਾਉਂਦਾ, ਮੈਂ ਫ੍ਰੀ ਟੈਨਸ਼ਨ ਹੋ ਕੇ ਬੈਠੀ ਹਾਂ, ਉੱਧਰ ਦੇਖਿਆ ਕਿ ਮੇਰੇ ਆ- ਆਦਮੀ ਨੂੰ ਗਾਇਬ ਕੀਤਾ ਜਾਵੇ ਫਿਰ।
ਹੈਲੋ।
ਹੈਲੋ।
ਸੁਖਵਿੰਦਰ ਜੀ?
ਹਾਂਜੀ।
ਸੁਖਵਿੰਦਰ ਜੀ, ਮੈਂ ਯੁਵਮ ਬੇਰੀ ਗੱਲ ਕਰ ਰਿਹਾ Ludhiana Live ਤੋਂ, ਜਰਨਲਿਸਟ ਗੱਲ ਕਰ ਰਿਹਾ, ਪੱਤਰਕਾਰ।
ਹਾਂਜੀ ਹਾਂਜੀ।
ਸੁਖਵਿੰਦਰ ਜੀ, ਇਹ ਇੱਕ ਬੱਬੂ ਨਾਂ ਦੇ ਵਿਅਕਤੀ ਨੂੰ ਜਾਣਦੇ ਤੁਸੀਂ?
ਹਾਂਜੀ, ਜਾਣਦਾ ਵੀਰ ਜੀ।
ਅੱਛਾ, ਤੇ ਉਹ ਉਹਨਾਂ ਦੇ ਨਾ ਘਰ ਦੇ ਆਰੋਪ ਕਿ ਤੁਸੀਂ ਕੋਈ ਆਟੋ ਵਗੈਰਾ ਖੋਹਿਆ ਜਾਂ ਕੋਈ ਮਤਲਬ ਰੋਜ਼ ਅਸੀਂ ਕਿਸ਼ਤ ਰੋ ਰੋਜ਼ ਕਿਸ਼ਤ ਕੋਈ ਵਗੈਰਾ ਦਿੰਦੇ ਹਾਂ ਤੇ ਤੰਗ ਪਰੇਸ਼ਾਨ ਹੋ ਗਏ ਤੇ ਉਹਨੇ ਫਰਨੈਲ ਫਰਨੂਲ ਪੀਤੀ ਹੈ। ਇਹ ਕੀ ਪਰ ਮਾਮਲਾ ਕੀ ਹੈ ਭਾਜੀ ਪੂਰਾ?
ਮੇਰੇ ਦੋ ਮੇਰੇ ਦੋ ਆਟੋ ਇਹਦੇ ਕੋਲ ਹੈਗੇ ਆ ਜੀ।
ਅੱਛਾ ਜੀ।
ਉਹਦੇ ਅੱਜ ਤੱਕ ਮੈਨੂੰ ਦੋ ਢਾਈ ਮਹੀਨੇ ਤੋਂ ਦਿਖਾਈ ਨਹੀਂ ਦਿੱਤੇ।
ਓਕੇ।
ਰਾਤੀ ਮੈਂ ਇਹਨੂੰ ਕੱਲ ਕੱਲ ਇਹਨੂੰ ਮੈਂ ਕਿਹਾ ਸੀ, ਮੈਂ ਕਿਹਾ ਮੇਰੇ ਆਟੋ ਇਹਨੇ ਗਿਆ ਸੀ, ਮੈਂ ਆਪਣੇ ਰਿਸ਼ਤੇਦਾਰ ਨੂੰ ਦਿੱਤਾ ਹੋਇਆ ਆਟੋ ਰੈਂਟ ਤੇ।
ਜੀ। ਅੱਛਾ ਜੀ।
ਤੇ ਮੈਂ ਉਹਨਾਂ ਦੇ ਘਰੇ ਗਿਆ ਸੀਗਾ, ਉਹ ਮੁੰਡਾ ਦਾ ਨੰਬਰ ਹੈਗਾ ਮੇਰੇ ਕੋਲ। ਉਹ ਕਹਿੰਦਾ ਮੇਰੇ ਕੋਲ ਆਟੋ ਬੱਬੂ ਪੰਦਰਾਂ ਦਿਨ ਪਹਿਲੇ, ਪੰਦਰਾਂ ਵੀਹ ਦਿਨ ਪਹਿਲੇ ਖੋਹ ਕੇ ਲੈ ਗਿਆ।
ਅੱਛਾ ਜੀ। ਅੱਛਾ, ਖੋਹ ਕੇ ਲੈ ਗਏ ਜੀ, ਠੀਕ ਹੈ ਜੀ।
ਹਾਂ, ਮੈਨੂੰ ਆਟੋ ਤੋਂ ਅੱਜ ਤੱਕ ਨਹੀਂ ਮਿਲੇ।
ਠੀਕ ਹੈ ਜੀ।
ਤੇ ਮੈਂ ਇਹਨੂੰ ਰਾਤੀ ਗਿਆ, ਮੈਂ ਕਿਹਾ ਮੇਰੇ ਆਟੋ ਮੈਨੂੰ ਵਾਪਸ ਦੇ ਨਾ, ਮੈਨੂੰ ਡੇਢ ਦੋ ਮਹੀਨੇ ਤੋਂ ਰੈਂਟ ਦੇ ਰਿਹਾ ਆਟੋ ਦਾ। ਮੈਂ ਕਿਹਾ ਮੇਰੇ ਆਟੋ ਮੈਨੂੰ ਵਾਪਸ ਦੇ, ਨਹੀਂ ਤਾਂ ਮੇਰਾ ਰੈਂਟ ਦੇ ਰੈਂਟ ਦੇ ਮੈਨੂੰ ਆਟੋ ਹੀ ਦੇ ਵਾਪਸ ਮੇਰੇ।
ਅੱਛਾ ਸੁਖਵਿੰਦਰ ਜੀ, ਅਸੀਂ ਜਾਣ ਸਕਦੇ ਹਾਂ ਕਿ ਅ, ਕਿੰਨਾ ਕੁ ਰੈਂਟ ਹੋਣਾ?
ਭਾਈ ਤਿੰਨ ਸੌ ਰੁਪਏ ਰੋਜ਼ ਦਾ ਰੈਂਟ ਤੇ ਦੋ ਗੱਡੀਆਂ ਹੈ।
ਦੋ ਗੱਡੀਆਂ 'ਚ ਛੇ ਸੌ ਰੁਪਏ ਹੋ ਗਿਆ।
ਹਾਂ, ਇਹਨਾਂ ਨੇ ਨਾ ਆਪਣੇ ਰਿਸ਼ਤੇਦਾਰ ਨੂੰ ਲੈ ਕੇ ਦਿੱਤਾ ਸੀ ਇੱਕ।
ਓਕੇ ਓਕੇ ਠੀਕ ਹੈ।
ਇਹਨੇ ਲਿੱਤਾ ਇਹਨੇ ਹੀ ਸੀਗਾ, ਇਹਨੇ ਅੱਗੋਂ ਰਿਸ਼ਤੇਦਾਰ ਨੂੰ ਦਿੱਤਾ। ਮੇਰੇ ਕੋਲ ਬਕਾਇਦਾ ਰਾਤੀ ਉਹ ਮੁੰਡੇ ਨਾਲ ਮੇਰੀ ਗੱਲ ਵੀ ਹੋਈ ਹੈ, ਜਿਹੜਾ ਉਹਦਾ ਚਾਚੇ ਦਾ ਮੁੰਡਾ ਸੀਗਾ।
ਜੀ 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 ਜੀ
ਉਹ ਕਹਿੰਦਾ ਮੇਰੇ ਕੋਲ ਪੰਦਰਾਂ ਵੀਹ ਦਿਨ ਪਹਿਲੇ, ਉਹ ਕਹਿੰਦਾ ਮੈਂ ਪੰਦਰਾਂ ਹਜ਼ਾਰ ਰੁਪਏ ਕੋਲ ਬੱਬੂ ਕੋਲ ਲੈਣਾ ਵਾ, ਇਹਨੇ ਐਡਵਾਂਸ ਕੋਈ ਲਿੱਤਾ ਹੋਣਾ ਉਹਦੇ ਕੋਲ, ਮੈਂ ਕੋਈ ਐਡਵਾਂਸ ਲਿੱਤਾ, ਇਹਨੇ ਮੇਰੇ ਕੋਲ ਲਿੱਤੇ।
ਜੀ। ਓਕੇ।
ਮੈਨੂੰ ਕੋਈ ਰੈਂਟ ਨਹੀਂ ਦੇ ਰਿਹਾ।
ਕਿੰਨਾ ਕੁ ਐਡਵਾਂਸ ਲਿੱਤਾ ਹੋਣਾ ਇਹਨੇ ਬੱਬੂ ਨੇ?
ਇਹਨੇ ਮੈਨੂੰ ਨਹੀਂ ਪਤਾ ਜੀ, ਉਹ ਮੁੰਡੇ ਕੋਲ ਪੰਦਰਾਂ ਹਜ਼ਾਰ ਲਿੱਤਾ, ਮੇਰੇ ਕੋਲ ਤਾਂ ਧੇਲੀ ਵੀ ਨਹੀਂ, ਮੈਨੂੰ ਤਾਂ ਪੈਸੇ ਦੇ ਹੀ ਨਹੀਂ ਰਿਹਾ।
ਅੱਛਾ। ਅੱਛਾ ਜੀ।
ਮੈਨੂੰ ਤਾਂ ਦੇ ਹੀ ਨਹੀਂ ਰਿਹਾ, ਪੈਸੇ ਦੇ ਹੀ ਨਹੀਂ ਰਿਹਾ ਨਾ ਮੇਰੀਆਂ ਗੱਡੀਆਂ ਮੈਨੂੰ ਦੱਸਦਾ ਪਿਆ ਕਿੱਥੇ ਹੈਗੀਆਂ।
ਅੱਛਾ ਜੀ।
ਹਾਂਜੀ।
ਤੇ ਅੱਜ ਦੇ ਸਵੇਰੇ ਇਹਨਾਂ ਨੇ ਫਰਨੈਲ ਫਰਨੂਲ ਪੀਤੀ ਕੋਈ ਤੇ ਕੋਈ ਇੱਦਾਂ ਦਾ ਮਾਮਲਾ ਹੋਇਆ ਤੇ ਤੁਹਾਡਾ ਵੀ ਜਿਹੜਾ ਕੀ ਹੈ ਨਾਮ ਵਿੱਚ ਆ ਰਿਹਾ ਸੀਗਾ। ਮੈਂ ਕਿਹਾ ਚਲੋ ਤੁਹਾਡਾ ਬਿਆਨ ਲੈਣਾ, ਤੁਹਾਡਾ ਤੁਹਾਡਾ ਵਰਜਨ ਲੈਣਾ ਜ਼ਰੂਰੀ ਸੀਗਾ ਸਾਡੇ ਲਈ।
ਨਹੀਂ ਨਹੀਂ ਨਹੀਂ, ਮੇਰਾ ਵੀਰ ਇੰਨੇ ਨਾ ਬਾਜ਼ਾਰੋਂ ਜਿੱਦਾਂ ਹੁਣ ਲੋਕਾਂ ਇਲੈਕਟ੍ਰੋਨਿਕ ਦੀਆਂ ਦੁਕਾਨਾਂ ਹੈਗੀਆਂ ਨਾ ਜਿਹੜੀਆਂ, ਇਹ ਤੋਂ ਪਰਸਨਲ ਫਾਈਨੈਂਸ ਤੇ ਲੋਕਾਂ ਕੋਲ ਸਮਾਨ ਚੱਕਦਾ।
ਹੂੰ ਹੂੰ ਹੂੰ। ਕੀ ਚੱਕਦੇ?
ਜਿੱਦਾਂ ਜਿੱਦਾਂ ਇਨਵਰਟਰ ਕਿਸੇ ਕੋਲ ਚੱਕ ਲਿਆ, ਕਿਸੇ ਕੋਲ ਬੈਟਰਾ ਚੱਕ ਲਿਆ, ਚੱਕ ਕੇ ਇਹਨੇ ਕੈਸ਼ ਵੇਚ ਆਉਣਾ ਅੱਗੇ ਜਾ ਕੇ।
ਅੱਛਾ।
ਹੁਣ ਉਹ ਲੋਕੀ ਇੰਨਾ ਤੁਸੀਂ ਆਪ ਸਮਝਦਾਰ, ਨੂਰਾ ਰੋਡ ਤੇ ਇੰਨੇ ਫਾਈਨੈਂਸਰ ਹੈਗੇ ਆ, ਲੋਕਾਂ ਕੋਲ ਐਕਟਿਵਾ ਲੈ ਕਿਸ਼ਤਾਂ ਦੇ ਅੱਗੇ ਜਾ ਕੇ ਗਹਿਣੇ ਪਾ ਦੇਣੀ, ਇਹ ਕੰਮ ਹੋਇਆ।
ਜੀ। ਅੱਛਾ।
ਇਹ ਕਰਦਾ ਪਿਆ। ਹੁਣ ਲੋਕ ਪਰੇਸ਼ਾਨ ਤਾਂ ਹੋਣਾ ਹੀ, ਆਪਣੀ ਲੋੜ ਨੂੰ ਪਰੇਸ਼ਾਨ ਹੋਣਾ ਇਹਨਾਂ ਨੇ।
ਤੁਹਾਡੇ ਤੁਹਾਡੇ ਵੱਲੋਂ ਇਹ ਵੀ ਕਿਹਾ ਗਿਆ ਸੀਗਾ ਕਿ ਉਹਨਾਂ ਮਤਲਬ ਕਿ ਪਰਿਵਾਰ ਦੇ ਵੱਲੋਂ ਤਾਂ ਇਹ ਕਿਹਾ ਰਿਹਾ ਕਿ ਅਸੀਂ ਥਾਣੇ ਚੱਲੇ ਹਾਂ ਜੀ ਕੰਪਲੇਂਟ ਦੇਣ ਇੱਦਾਂ ਵਗੈਰਾ, ਕਹਿੰਦੇ ਧਮਕੀਆਂ।
ਮੈਂ ਤਾਂ ਜੀ ਮੇਰੀ ਦੋ ਗੱਡੀਆਂ ਸਰ, ਮੇਰੀਆਂ ਕਿਸ਼ਤਾਂ ਹੈਗੀਆਂ ਗੱਡੀ ਦੇ।
ਹਾਂਜੀ ਹਾਂਜੀ।
ਮੇਰੀ ਗੱਲ ਸੁਣੋ, ਮੈਂ ਵਾਂ, ਮੇਰੀ ਦੋ ਐਕਸ ਗੱਡੀਆਂ ਹੈ, ਬੈਟਰੀ ਰਿਕਸ਼ਾ, ਦੋ ਲੱਖ ਰੁਪਇਆ ਬੈਂਕ ਦਾ ਖੜਾ, ਦੋ ਢਾਈ ਲੱਖ ਰੁਪਇਆ।
ਹੂੰ ਹੂੰ
ਜਦ ਮੇਰੇ ਕੋਲ ਗੱਡੀਆਂ ਨਹੀਂ ਹੈਗੀਆਂ ਤਾਂ ਮੈਂ ਕਿਸ਼ਤਾਂ ਕਿੱਥੋਂ ਭਰੂੰਗਾ? ਮੈਂ ਤੁਹਾਨੂੰ ਕਿਹਾ, ਮੈਂ ਕਿਹਾ ਮੇਰੀਆਂ ਗੱਡੀਆਂ ਦੇ ਦੇ ਭਰਾ, ਮੈਨੂੰ ਹੱਥ ਜੋੜ ਕੇ ਬੇਨਤੀ ਹੈ, ਮੇਰੀ ਗੱਡੀਆਂ ਵਾਪਸ ਦੇ, ਨਹੀਂ ਤਾਂ ਮੈਨੂੰ ਥਾਣੇ ਰਿਪੋਰਟ ਕਰਾਉਣੀ ਪੈਣੀ ਹੈ।
ਹੂੰ ਹੂੰ।
ਮੇਰੀਆਂ ਗੱਡੀਆਂ ਵਾਪਸ ਦੇ, ਨਹੀਂ ਤਾਂ ਮੇਰੀ ਗੱਡੀਆਂ ਤਾਂ ਦੇਗਾ ਹੀ ਨਾ ਵਾਪਸ। ਸਰ, ਕਿਰਾਇਆ ਨਹੀਂ ਦੇਗਾ ਤਾਂ ਗੱਡੀਆਂ ਤਾਂ ਦੇਗਾ ਨਾ ਵਾਪਸ।
ਜੀ ਜੀ ਜੀ।
ਹੁਣ ਦੋ ਗੱਡੀਆਂ ਮੇਰੀ ਬੈਟਰੀ ਨੇ, ਤੁਸੀਂ ਆਪ ਸਮਝਦਾਰ ਹੋ।
ਚਲੋ ਅਸੀਂ ਤਾਂ ਸ- ਚਲੋ ਅਸੀਂ ਤਾਂ ਸੱਚ ਜਾਣਨਾ ਚਾਹੁੰਦੇ ਸੀਗੇ।
ਦੋ ਲੱਖ ਦੀ ਗੱਡੀ ਹੈ।
ਚਲੋ ਅਸੀਂ ਕਿਹਾ ਕਿ ਚਲੋ ਸੁਖਵਿੰਦਰ ਜੀ, ਜਿਹੜੇ ਤੁਹਾਡਾ ਨਾਮ ਮੱਖਣ ਹੋਣਾ ਕੋਈ ਉੱਥੇ ਕਹਿੰਦੇ ਹੋਣੇ ਤੁਹਾਨੂੰ, ਤੇ ਮੈਂ ਕਿਹਾ ਚਲੋ ਅਸੀਂ ਤੁਹਾਡਾ ਵੀ ਬਿਆਨ ਲੈਣਾ ਜ਼ਰੂਰੀ ਹੈ, ਕਿਉਂਕਿ ਅਸੀਂ ਤੁਹਾਡੀ ਵੀ ਗੱਲ ਸੁਣੀਏ ਕਿ ਆਖਿਰ ਵਿੱਚ ਐਸਾ ਕਿਹੜਾ ਖੌਫਨਾਕ ਕਦਮ ਜਿਹਨੇ ਚੱਕਿਆ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਇੰਨੇ ਸਰ ਮੇਰੇ ਕੋਲ ਮੇਰੇ ਕੋਲ ਆਉਣਾ, ਇੰਨੇ ਕੁ ਇਹ ਬੰਦੇ ਨੇ, ਕਿਸੇ ਬੰਦੇ ਕੋਲ ਜਿਹਦੇ ਕੋਲ ਪੈਸੇ ਲੈਂਦਾ ਉਹਨੂੰ ਦਿੰਦਾ ਤਾਂ ਹੈ ਹੀ ਨਹੀਂ ਵਾਪਸ।
ਅੱਛਾ।
ਵਾਪਸੀ ਕੋਈ ਨਹੀਂ ਹੈਗੀ।
ਓਕੇ।
ਇਹਨੇ ਬਥੇਰੇ ਬੰਦਿਆਂ ਦੇ ਲੋਕਾਂ ਦਾ ਪੈਸਾ ਦੇਣਾ। ਤੁਸੀਂ ਤੁਸੀਂ ਜੱਸੀਆ ਰੋਡ ਤੋਂ ਚਾਲੂ ਹੋ ਜਾਓ, ਭੱਟੀਆਂ ਤੋਂ ਚਾਲੂ ਹੋ ਜਾਓ,
ਓਕੇ।
ਜਿੰਨੀਆਂ ਇਲੈਕਟ੍ਰੋਨਿਕ ਦੁਕਾਨਾਂ ਸਭ ਤੇ ਗੇੜੇ ਮਾਰ ਮਾਰ ਕੇ ਸਮਾਨ ਚੱਕਣ ਜਾਂਦਾ ਵਾ।
ਅੱਛਾ।
ਕੋਈ ਲੁਧਿਆਣੇ ਦੀ ਏਦਾਂ ਦੀ ਕੋਈ ਦੁਕਾਨ ਨਹੀਂ ਹੋਣੀ ਜਿੱਥੇ ਇਹਨਾਂ ਦੀ ਮਾਂ ਵੀ ਨਾਲ ਮਿਲੀ ਹੋਈ ਹੈ।
ਅੱਛਾ।
ਹਾਂਜੀ ਹਾਂਜੀ। ਇੰਨੀ ਮਾਂ ਨੇ ਇਹੀਓ ਕੰਮ ਹੀ ਕਰਦੇ ਆ। ਇਹਨਾਂ ਲੋਕਾਂ ਕੋਲ ਸਮਾਨ ਚੱਕਣਾ ਕਿਸ ਤਰ੍ਹਾਂ ਅੱਗੇ ਜਾਂ ਕੈਸ਼ ਵੇਚ ਜਾਣਾ, ਇੱਧਰੋਂ ਪੈਸੇ ਪਕੜਨੇ, ਉੱਧਰੋਂ ਪਕੜਨੇ, ਬਸ ਇਹੋ ਕੰਮ ਹੀ ਇਹਨਾਂ ਦਾ।
ਹੋਰ ਹੋਰ ਕਿੰਨੇ ਕੁ ਜਾਣੇ ਇਨਵੋਲਵਮੈਂਟ ਰਹੇ ਭਾਜੀ ਇਹ 'ਚ?
ਭਾਈ ਬੜਿਆ ਦਾ ਇਹਨਾਂ ਨੇ ਸਮਾਨ ਲਿੱਤਾ ਹੋਇਆ।
ਅੱਛਾ।
ਹਾਂਜੀ, ਇਹਨਾਂ ਦਾ ਕੰਮ ਹੀ ਇਹੀ ਹੈ, ਬਿਜ਼ਨਸ ਬਣਾਇਆ ਹੋਇਆ ਇਹਨਾਂ ਨੇ।
ਚਲੋ ਚਲੋ ਧੰਨਵਾਦ ਸੁਖਵਿੰਦਰ ਜੀ। ਅਸੀਂ ਤਾਂ ਸੱਚ ਜਾਣਨਾ ਸੀਗਾ, ਆਖਿਰ ਸੱਚ ਹੈ ਕੀ ਹੈ, ਫਰਨੈਲ ਕਿਉਂ ਪੀਤੀ ਹੈ, ਕਿਉਂ ਨਾਮ ਲੱਗ ਪੈ ਰਿਹਾ ਹੈ ਨਾ। ਠੀਕ ਹੈ ਜੀ, thank you.
ਪਰ ਸਰ ਜੀ, ਜਦ ਆਪਾਂ, ਮੇਰੀ ਗੱਲ ਸੁਣੋ, ਹੁਣ ਆਪਾਂ ਬੈਟਰੀ ਰਿਕਸ਼ਾ ਕਮਾਉਣ ਲਈ ਦਿੱਤਾ ਇਹਨੂੰ, ਤਿੰਨ ਸੌ ਰੈਂਟ ਆਏਗਾ ਸਾਨੂੰ, ਸਾਡੀ ਚੁਰਾਸੀ ਸੌ ਰੁਪਏ ਕਿਸ਼ਤ ਹੈਗੀ ਹੈ ਗੱਡੀ ਦੀ।
ਹਾਂ ਜੀ।
ਸਾਡੀ ਕਿਸ਼ਤ ਜਾਏ, ਕੱਲ੍ਹ ਨੂੰ ਸਾਡੀ ਚੀਜ਼ ਬਣ ਜਾਏਗੀ।
ਜੀ।
ਹੁਣ ਆਟੋ ਅੱਗੋਂ ਲੈ ਕੇ ਖੜਾ ਕਰਕੇ ਕਿਸੇ ਕੋਲ, ਇਹਨੇ ਮੈਨੂੰ ਰਾਤੀ ਸੁਣ ਜਾ ਕਹਿੰਦਾ ਮੈਂ ਗਹਿਣੇ ਪ- ਕਿਸੇ ਨੂੰ ਦਿੱਤੇ ਹੋਏ ਆ।
ਜੀ।
ਇਹਨੇ ਆਪਣੀ ਭੂਆ ਕੋਲ ਪੰਦਰਾਂ ਹਜ਼ਾਰ ਪਤਾ ਵੀਹ ਹਜ਼ਾਰ ਚ ਗਹਿਣੇ ਪਾਇਆ ਹੋਇਆ ਆਟੋ।
ਜੀ।
ਮੈਂ ਕਿਹਾ ਮੈਨੂੰ ਆਟੋ ਲੈ ਕੇ ਦੇ ਮੇਰਾ ਵਾਪਸ, ਦੋਨੋਂ ਦੋਨੋਂ ਆਟੋ ਮੇਰੇ ਵਾਪਸ ਦੇ।
ਜੀ। ਜੀ। ਅੱਛਾ, ਵਾਪਸ ਦੇ ਤੇ ਸੀ?
ਤੇ ਰਾਤੀ ਮੈਂ- ਵਾਪਸ ਦੇ, ਮੈਂ ਕਿਹਾ ਮੈਨੂੰ ਦੇ ਵਾਪਸ ਮੇਰੇ ਆਟੋ ਦੇ ਦੇ। ਕਹਿੰਦਾ ਮੈਂ ਕੱਲ ਦੇ ਦੂੰਗਾ।
ਓਕੇ।
ਮੇਰਾ ਕਹਿੰਦਾ ਪੰਜ ਤਰੀਕ ਮੇਰਾ ਮਹੀਨਾ ਹੋ ਜਾਂਦਾ ਗੱਡੀ ਦੇ ਕਿਰਾਏ ਨੂੰ।
ਅੱਛਾ।
ਕਹਿੰਦਾ ਪੰਜ ਤਰੀਕ ਤੋਂ ਪਹਿਲੇ ਪਹਿਲੇ ਮੈਂ ਤੁਹਾਨੂੰ ਦੋਨੋਂ ਆਟੋ ਪਲੱਸ ਕਿਰਾਇਆ ਵਾਪਸ ਦੇ ਦੂੰਗਾ, ਗੱਡੀਆਂ ਦੇ ਦੂੰਗਾ। ਮੈਂ ਕਿਹਾ ਮੇਰਾ ਭਰਾ ਹੱਥ ਜੋੜ ਕੇ ਬੇਨਤੀ ਹੈ, ਮੇਰੀ ਗੱਡੀਆਂ ਦੇ ਵਾਪਸ, ਮੈਨੂੰ ਕਿਰਾਇਆ ਨਹੀਂ ਚਾਹੀਦਾ, ਮੈਨੂੰ ਗੱਡੀਆਂ ਦੇ ਵਾਪਸ ਮੇਰੀਆਂ।
ਚਲੋ ਠੀਕ ਹੈ ਸੁਖਵਿੰਦਰ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜਾਣਕਾਰੀ ਸਾਂਝੀ ਕਰਨ ਦੇ ਲਈ। Thank you.
ਠੀਕ ਹੈ ਵੀਰੇ।
Thank. ਸੋ ਇਹ ਸਾਡੇ ਨਾਲ ਸੀਗੇ ਸੁਖਵਿੰਦਰ ਜੀ, ਜਿਨ੍ਹਾਂ ਨੇ ਦੱਸਿਆ ਕਿ ਮੇਰੇ ਕੋਲ ਮੇਰੇ ਕੋਲੋਂ ਦੋ ਗੱਡੀਆਂ ਇਸ ਦੀਆਂ ਸੀਗੀਆਂ ਤੇ ਮੈਂ ਲਗਾਤਾਰ ਇਹ ਤੋਂ ਕਿਰਾਇਆ ਮੰਗਦਾ ਪਿਆ ਸੀਗਾ, ਪਰ ਇਸ ਬੱਬੂ ਨਾਂ ਦੇ ਵਿਅਕਤੀ ਵੱਲੋਂ ਕਿਰਾਇਆ ਨਹੀਂ ਦਿੱਤਾ ਗਿਆ। ਇੱਕ ਗੱਡੀ ਜਿਹੜੀ ਕਿ ਇਹਨੇ ਆਪਣੇ ਰਿਸ਼ਤੇਦਾਰ ਨੂੰ ਦਿੱਤੀ। ਜਦੋਂ ਸੁਖਵਿੰਦਰ ਨੇ ਜਿਹਦੇ ਕੋਲ ਗੱਡੀਆਂ ਨੇ ਲਿੱਤੀਆਂ ਸੀਗੀਆਂ, ਜਿਹਨੂੰ ਕਿਰਾਇਆ ਦਿੰਦਾ ਸੀਗਾ, ਉਹ ਸੁਖਵਿੰਦਰ ਨੇ ਉਸ ਰਿਸ਼ਤੇਦਾਰ ਦੇ ਨਾਲ ਗੱਲਬਾਤ ਕੀਤੀ। ਉਹ ਰਿਸ਼ਤੇਦਾਰ ਉਹਨਾਂ ਦਾ ਕਹਿੰਦਾ ਕਿ ਮੇਰੇ ਕੋਲੋਂ ਬੱਬੂ ਨਾਂ ਦਾ ਵਿਅਕਤੀ ਪਹਿਲੇ ਹੀ ਆਪਣੀਆਂ ਅ, ਗੱਡੀਆਂ ਮੇਰੇ ਕੋਲ ਖੋਹ ਕੇ ਲੈ ਗਿਆ ਹੋਇਆ ਵਾ। ਹੁਣ ਕਿੰਨੀ ਕੁ ਸੱਚਾਈ ਹੈ, ਕਿੰਨੀ ਕੁ ਝੂਠ ਹੈ, ਇਹ ਤੁਸੀਂ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦੇ ਨਾਲ ਯੁਵਮ ਬੇਰੀ ਰਿਪੋਰਟ। ਧੰਨਵਾਦ।